बड़े मामा छज्जू राम जी, वो चौदह तारीख से मिसिंग थे।
ਇੱਕ ਦਿਨ ਇਹ ਭਲੇ ਇਨਸਾਨ ਅੰਮ੍ਰਿਤਪਾਲ ਜੀ ਦਾ ਫੋਨ ਆਇਆ ਪਰਸੋਂ ਤੇ ਉਹਨਾਂ ਨੇ ਸੱਜਣ ਨੇ ਕਿਹਾ ਵੀ ਛੱਜੂ ਰਾਮ ਇਹ ਨਾ ਫੋਟੋ ਭੇਜਣਾ, ਤੁਸੀਂ ਪਹਿਚਾਣਦੇ ਹੋ?
ਜੀ।
ਅਸੀਂ ਕਿਹਾ ਹਾਂ ਬਿਲਕੁਲ ਜੀ, ਇਹ ਮੇਰੇ ਕੋਲ ਸੇਵਾਦਾਰ ਹੈ ਜੀ, ਮੇਰੇ ਕੋਲ ਸੇ ਕੰਮ ਕਰਦਾ ਹੈ।
ਜੀ।
ਮੈਂ ਉਹਨਾਂ
ਨਾ ਵੀ ਇਹੋ ਜਿਹੇ ਬੰਦੇ ਤੋਂ ਡਰੋ ਨਾ, ਇਹਨਾਂ ਨੂੰ ਸਾਂਭੋ, ਗਲ ਲਾਓ, ਕੁਛ ਨਹੀਂ ਹੁੰਦਾ। ਕੋਈ ਬੰਦਾ ਜੇ ਆਪਣੇ ਪਰਿਵਾਰ 'ਚ ਦੁਬਾਰਾ ਚਲੇ ਜਾਊ, ਬਹੁਤ ਵੱਡੀ ਗੱਲ ਹੁੰਦੀ ਆ। ਕਿਸੇ ਨੂੰ ਆਪਾਂ ਉਹਦੇ ਪਰਿਵਾਰ ਨਾਲ ਮਿਲਾ ਦਈਏ ਤਾਂ ਬਹੁਤ ਆਪਾਂ ਵਧੀਆ ਕੰਮ ਕਰ ਸਕਦੇ ਹਾਂ। ਸੋ ਇਹੀ
ਸ਼੍ਰੀ ਛੱਜੂ ਰਾਮ ਜਦੋਂ ਜੀਟੀ ਰੋਡ ਨਾਲ ਬੈਠਾ ਬੈਠਾ ਆਪਣਾ ਲੱਕ ਘਸੀਟਦਾ ਹੋਇਆ ਜਰਗ ਦੇ ਗੇਟ ਕੋਲ ਆਇਆ ਤਾਂ ਇਹਨਾਂ ਬਾਰੇ ਸੋਸ਼ਲ ਮੀਡੀਆ ਰਾਹੀਂ ਮਿਲੀ ਜਾਣਕਾਰੀ ਮੁਤਾਬਕ ਇਹ ਸ਼੍ਰੀ ਛੱਜੂ ਰਾਮ ਸਨ। ਅੱਜ ਇਹਨਾਂ ਦੇ ਪਰਿਵਾਰ ਨਾਲ ਵਾਪਸ ਅੰਬਾਲਾ ਭੇਜ ਦਿੱਤੇ ਗਏ। ਮੇਰਾ ਫਰਜ਼ ਐਨ ਜੀ ਓ ਦੇ ਸਹਿਯੋਗ ਨਾਲ ਇੱਕ ਬਜ਼ੁਰਗ ਆਪਣੇ ਪਰਿਵਾਰ ਨੂੰ ਮਿਲਿਆ, ਇਨਸਾਨੀਅਤ ਅੱਜ ਵੀ ਜ਼ਿੰਦਾ ਹੈ। ਅੰਬਾਲਾ ਦੇ ਤਕਰੀਬਨ ਸੱਤਰ ਕੁ ਸਾਲ ਦੀ ਉਮਰ ਦੇ ਸ਼੍ਰੀ ਛੱਜੂ ਰਾਮ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਆਪਣੇ ਅੰਬਾਲਾ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਗਏ, ਪਰ ਵਾਪਸ ਨਹੀਂ ਆਏ। ਪਰਿਵਾਰ ਵੱਲੋਂ ਭਾਲ ਦੌਰਾਨ ਪਿੰਡ ਜਰਗ ਤੋਂ ਮਿਲੇ। ਉੱਘੇ ਸਮਾਜ ਸੇਵੀ ਇੰਜੀਨੀਅਰ ਅੰਮ੍ਰਿਤਪਾਲ ਸਿੰਘ ਲੱਕੀ ਜਰਗ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਬਜ਼ੁਰਗ।
ਨਮਸਕਾਰ ਜੀ।
नमस्कार जी।
ਅ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੁਸੀਂ ਅੰਬਾਲੇ ਤੋਂ ਜਰਗ ਪਿੰਡ ਪਹੁੰਚੇ ਹੋ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਪੈਲ, ਤੇ ਕੀ ਕਹਿਣਾ ਚਾਹੋਗੇ ਤੇ ਕਿਉਂ ਪਹੁੰਚੇ ਹੋ?
ये मेरे मामा जी थे जी, बड़े मामा छज्जू राम जी, वो चौदह तारीख से मिसिंग थे।
ਹੁਣ ਤੇ ਗੱਲ ਹੋਈ ਤੁਹਾਡੀ?
ਹਾਂ, ਕਿ ਤੁਹਾਡੇ ਮਾਮਾ ਜੀ ਇੱਧਰ ਜਰਗ ਪਿੰਡ ਹੈ, ਖੰਨੇ ਦੇ ਕੋਲੋਂ ਪ- ਪੈਂਦਾ, ਤੇ ਤੁਸੀਂ ਆਪਣਾ ਸ਼ਨਾਖਤ ਪੱਤਰ ਵਗੈਰਾ ਲੈ ਕੇ ਔਰ ਜੇ ਤੁਹਾਨੂੰ ਸ਼- ਪਹਿਚਾਣਦੇ ਆ ਉਹ, ਤੇ ਤੁਸੀਂ ਆ ਕੇ ਇਹਨਾਂ ਨੂੰ ਲੈ ਜਾ ਸਕਦੇ ਹੋ। ਤੇ ਅਸੀਂ ਫਿਰ ਅੱਜ ਜਿਨ੍ਹਾਂ ਕੋਲ ਮ- ਮੇਰਾ ਮਾਮਾ ਕੰਮ ਕਰਦਾ ਹੈ, ਉਹਨਾਂ ਨਾਲ ਔਰ ਮੈਂ ਆਪਣੀ ਛੋਟੀ ਮਾਸੀ ਦੇ ਨਾਲ ਇਸ ਪਿੰਡ ਪਹੁੰਚਿਆ ਤੇ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਵੀ ਸਾਨੂੰ ਉਹਨਾਂ ਨੇ ਮੇਰੇ ਮਾਮੇ ਨੂੰ ਸਪੁਰਦ ਕੀਤਾ ਸਾਡੇ।
ਹਮ, ਠੀਕ ਠਾਕ ਨੇ ਉਹ? ਵਧੀਆ?
ਹਾਂ, ਠੀਕ ਹੈ ਜੀ, ਠੀਕ ਹੈ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਤੁਸੀਂ ਸੰਗਤਾਂ ਨੂੰ ਤੁਹਾਨੂੰ?
ਨਹੀਂ, ਦੇਖੋ ਜੀ, ਅ ਮਤਲਬ ਇਨਸਾਨੀਅਤ ਅੱਜ ਵੀ ਜਿੰਦਾ ਹੈ, ਮਹਿਸੂਸ ਤਾਂ ਇਹੀ ਹੋ ਰਿਹਾ ਕਿ ਨਹੀਂ ਤਾਂ ਜਿਸ ਜਿਨ੍ਹਾਂ ਨੂੰ ਅਸੀਂ ਢੂੰਡਦੇ ਫਿਰ ਰਹੇ ਸੀਗੇ, ਉਹ ਇਹਨਾਂ ਨੇ ਬਿਲਕੁਲ ਸੰਭਾਲ ਕੇ ਰੱਖਿਆ ਔਰ ਸਾਡੇ ਨੂੰ ਸੌਂਪਿਆ ਉਹਨਾਂ ਨੇ।
ਜੀ। ਠੀਕ ਹੈ।
ਤਾਂ ਵੱਡੀ ਪਹਿਚਾਣ ਹੁੰਦੀ ਵੀ ਇਹਨੇ ਤੁਹਾਨੂੰ ਆ ਤੁਹਾਨੂੰ ਕਿਹਾ ਵੀ ਮੇਰਾ ਬਾਬੂ ਜੀ ਆ ਗਏ, ਭੈਣ ਆ ਗਈ ਮੇਰੀ, ਉਹ ਸਭ ਤੋਂ ਵੱਡੀ ਪਹਿਚਾਣ ਹੁੰਦੀ।
ਤੇ ਤੁਸੀਂ ਦੇਖ ਰਹੇ ਹੋ PT News Punjab ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਅੱਜ ਸਾਡੇ ਨਾਲ ਸੁਭਾਸ਼ ਸ਼੍ਰੀ ਸੁਭਾਸ਼ ਚੰਦਰ ਜੀ ਅੰਬਾਲੇ ਤੋਂ ਪਹੁੰਚੇ ਨੇ ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਮੁ- ਉਹਨਾਂ ਨੂੰ ਅ, ਨਾਲ ਗੱਲਬਾਤ ਕਰਦੇ ਹਾਂ ਜੋ ਇਹਨਾਂ ਦੇ ਸੱਜਣ ਮਿੱਤਰ ਪਿਛਲੇ ਦਿਨ ਤੋਂ ਅ, ਗਵਾਚ ਗਏ ਸਨ ਤੇ ਅੱਜ ਇਹਨਾਂ ਨੂੰ ਸੌਂਪ ਦਿੱਤੇ ਨੇ ਉਹ ਪਿੰਡ ਜਰਗ ਤੋਂ।
ਪਰ ਕਈ ਵਾਰ ਕੋਈ ਹੋਰ ਹੀ ਲੈ ਜੇ ਸਾਤੋਂ ਬਾਅਦ ਚੋਂ ਤੁਸੀਂ।
ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਸ਼ੁਕਰਾਨਾ ਕਰਨਾ ਚਾਹੁੰਦਾ ਅੰਮ੍ਰਿਤਪਾਲ ਜੀ ਦਾ ਤੇ ਸਾਰੇ ਪਿੰਡ ਵਾਲਿਆਂ ਦਾ, ਜਿਹੜਾ ਇਤਨੇ ਉਹਨਾਂ ਨੇ ਆਦਰ ਸਦਬ ਇਤਨੇ ਧਿਆਨ ਰੱਖਿਆ ਸਾਡੇ ਸੇਵਾਦਾਰ ਦਾ, ਉਹਨਾਂ ਨੂੰ ਰੋਟੀ ਪਾਣੀ ਖਿਲਾਈ।
ਕਿਹੜੇ ਕਿਹੜੇ ਪਿੰਡ ਵਾਲਿਆਂ ਦਾ ਧੰਨਵਾਦ?
ਜਰਗ ਜਰਗ ਪਿੰਡ ਵਾਲਿਆਂ ਦਾ ਧੰਨਵਾਦ ਕਰਨਾ ਜੀ, ਖੰਨਾ ਜਰਗ ਪਿੰਡ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਉਹਨਾਂ ਦਾ।
ਜੀ। ਹਾਂਜੀ।
ਅੰਬਾਲੇ ਸ਼ਹਿਰ ਦਾ ਰਹਿਣ ਵਾਲਾ ਮੈਂ।
ਜੀ।
ਛੱਜੂ ਰਾਮ ਜੀ ਮੇਰੇ ਕੋਲ ਕਈ ਸਾਲਾਂ ਤੋਂ ਸੇਵਾ ਕਰ ਰਹੇ ਨੇ ਤੇ ਸ਼ਨੀਵਾਰ ਨੂੰ ਮੇਰੇ ਕੋਲ ਜਾਂਦੇ ਨੇ ਛੁੱਟੀ ਕਰਕੇ ਤੇ ਸੋਮਵਾਰ ਨੂੰ ਆਉਂਦੇ ਨੇ।
ਜੀ।
ਜੀ।
ਤੇ ਹਫ਼ਤਾ ਸਾਰਾ ਡਿਊਟੀ ਤੇ ਆਉਂਦੇ ਸਵੇਰੇ ਸੱਤ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ।
ਜੀ।
ਤੇ ਸ਼ਨੀਵਾਰ ਨੂੰ ਸਵੇਰੇ ਅੱਠ ਵਜੇ ਆਏ, ਸ਼ਾਮ ਨੂੰ ਅੱਠ ਵਜੇ ਗਏ। ਤੇ ਉਦੋਂ ਬਾਅਦ ਮੈਂ ਸੋਮਵਾਰ ਇੰਤਜ਼ਾਰ ਕਰਨੇ ਸੀ ਅੱਠ ਵਜੇ ਦੀ, ਅੱਠ ਵਜੇ ਤੱਕ ਨਹੀਂ ਆਏ ਤੇ ਮੈਂ ਸਵਾ ਅੱਠ ਵਜੇ ਉਹਨਾਂ ਦੇ ਘਰ ਦੇਖਣ ਵਾਸਤੇ ਗਿਆ।
ਜੀ।
ਘਰ ਤਾਲਾ ਲੱਗਿਆ ਸੀ। ਮੈਨੂੰ ਸੰਤੁਸ਼ਟੀ ਹੋਈ, ਚਲੋ ਜਿਸ ਤਰ੍ਹਾਂ ਮੈਂ ਠੀਕ ਠਾਕ ਹਨ ਬਾਈ, ਬਾਹਰ ਘੁੰਮਣ ਗਏ ਨੇ, ਚਲੋ ਘੰਟੇ ਦੋ ਨੂੰ ਆ ਜਾਣਗੇ। ਫਿਰ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਉਹਦੀ ਸਿਸਟਰ ਨੂੰ ਫੋਨ ਕੀਤਾ ਤੇ ਨਾਨਕੇ ਉਹਨਾਂ ਨੂੰ ਫੋਨ ਕੀਤਾ ਨਾਰਾਇਣਗੜ੍ਹ। ਮੈਂ ਕਿਹਾ ਤੁਹਾਡੇ ਕੋਲ ਪਹੁੰਚਿਆ ਤਾਂ ਨਹੀਂ, ਪਹੁੰਚੇ ਤੁਹਾਨੂੰ ਸੂਚਿਤ ਕਰਨਾ। ਲੇਕਿਨ ਦੋ ਦਿਨ ਇੰਤਜ਼ਾਰ ਕਰ ਕਰ ਨਹੀਂ ਆਇਆ ਤਾਂ ਹਮਨੇ ਪੁਲਿਸ ਚੌਕੀ ਇਹਨਾਂ ਨੇ ਰਿਪੋਰਟ ਲਿਖਾਈ, ਇਹਨਾਂ ਦੀ ਸਿਸਟਰ ਨੇ ਗੁੰਮਸ਼ੁਦਾ ਦੀ ਤਲਾਸ਼ ਕੇ ਲਈ।
ਅੱਛਾ ਜੀ। ਜੀ।
ਦੋ ਦਿਨ ਬਾਅਦ ਕਾ- ਕਾਰਵਾਈ ਸ਼ੁਰੂ ਹੋਈ, ਲੇਕਿਨ ਮੈਂ ਵੀ ਆਪਣੀ ਕਾਰਵਾਈ ਕਰਦਾ ਰਿਹਾ, ਸੱਜਣਾਂ ਨੂੰ ਕਹਿੰਦਾ ਰਿਹਾ ਜਿਸ ਤਰ੍ਹਾਂ ਫੋਟੋਆਂ ਪਾਈਆਂ ਗਰੁੱਪ ਦੇ ਅੰਦਰ।
ਜੀ।
ਕੁਛ ਨਹੀਂ ਪਤਾ। ਇੱਕ ਇੱਕ ਦਿਨ ਇਹ ਭਲੇ ਇਨਸਾਨ ਅੰਮ੍ਰਿਤਪਾਲ ਦਾ ਫੋਨ ਆਇਆ ਪਰਸੋਂ ਤੇ ਉਹਨਾਂ ਨੇ ਸੱਜਣ ਨੇ ਕਿਹਾ ਵੀ ਛੱਜੂ ਰਾਮ ਇਹਨਾਂ ਫੋਟੋ ਭੇਜਣਾ, ਤੁਸੀਂ ਪਹਿਚਾਣਦੇ ਹੋ?
ਜੀ।
ਅਸੀਂ ਕਿ ਹਾਂ ਬਿਲਕੁਲ ਜੀ, ਇਹ ਮੇਰੇ ਕੋਲ ਸੇਵਾਦਾਰ ਹੈ ਜੀ, ਮੇਰੇ ਕੋਲ ਸੇਵਾ ਕੰਮ ਕਰਦਾ ਹੈ।
ਜੀ।
ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ, ਉਹਨਾਂ ਦੇ ਖੋਏ ਬੰਦੇ ਨੂੰ ਮਿਲਵਾਇਆ।
ਜੀ ਜੀ। PT News Punjab ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਸਾਡੇ ਨਾਲ ਮੌਜੂਦ ਨੇ ਇੰਜੀਨੀਅਰ ਅੰਮ੍ਰਿਤਪਾਲ ਸਿੰਘ ਲੱਕੀ ਜਰਗ, ਤੇ ਜਿਹੜੇ ਕਿ ਬਹੁਤ ਇੱਕ ਸਮਾਜ ਸੇਵੀ ਵੀ ਨੇ ਨੌਜਵਾਨ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੋ ਪਿਛਲੇ ਦਿਨ ਤੋਂ ਅੰਬਾਲੇ ਤੋਂ ਸ਼੍ਰੀ ਛੱਜੂ ਰਾਮ ਜੀ ਅਹ, ਕਿਸੇ ਹਾਲਤ ਦੇ ਤਰ੍ਹਾਂ ਭਟਕ ਕੇ ਪਿੰਡ ਜਰਗ ਆਏ ਗਏ, ਤੇ ਗੱਲਬਾਤ ਕਰਦੇ ਹਾਂ। ਅੰਮ੍ਰਿਤਪਾਲ ਲੱਕੀ ਜੀ, ਛੱਜੂ ਰਾਮ ਜੀ ਕਿਸ ਹਾਲਾਤ ਦੇ ਵਿੱਚ ਤੁਹਾਨੂੰ ਕਿਸ ਜਗ੍ਹਾ ਤੋਂ ਮਿਲੇ?
ਸਾਨੂੰ ਇਹ ਸੜਕ ਦੇ ਕੰਢੇ ਤੋਂ ਮਿਲੇ ਸੀਗੇ ਜੀ, ਤੇ ਇਹ ਤੁਰ ਰਹੇ ਸੀਗੇ ਤੇ ਹੁਣ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਹੋਈ ਆ, ਕਹਿੰਦੇ ਵੀ ਪਹਿਲਾਂ ਇਹ ਸਹੀ ਸੀਗੇ, ਵਧੀਆ ਤਰੀਕੇ ਨਾਲ ਤੁਰਦੇ ਸੀਗੇ, ਜਿਵੇਂ ਆਪਾਂ ਨੋਰਮਲ ਬੰਦਾ ਤੁਰਦਾ।
ਜੀ। ਜੀ।
ਤੇ ਜਦੋਂ ਅਸੀਂ ਦੇਖਿਆ ਇਹ ਹ- ਆਪਣੇ ਨਾ ਹੱਥਾਂ 'ਤੇ ਹੀ ਤੁਰ ਰਹੇ ਸੀਗੇ, ਘਿਸੜ ਘਿਸੜ ਕੇ ਤੁਰ ਰਹੇ ਸੀਗੇ। ਚਲੋ ਅਸੀਂ ਦੇਖਿਆ, ਅਸੀਂ ਚੱਕ ਕੇ ਆਪਣੇ ਇੱਥੇ ਲੈ ਕੇ ਆਏ ਤੇ ਉਸ ਤੋਂ ਬਾਅਦ ਲੈ ਕੇ ਆਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਜੋ ਵੀ ਇਸ਼ਨਾਨ ਪਾਣੀ ਸੇਵਾ ਜੋ ਵੀ ਅਸੀਂ ਕਰ ਸਕਦੇ ਅਸੀਂ ਕਰਿਆ। ਚਲੋ ਹੌਲੀ ਹੌਲੀ ਅਸੀਂ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੀ, ਇਹਨਾਂ ਤੋਂ ਪੁੱਛੀ ਗਏ। ਚਲੋ ਇਹਨਾਂ ਨੇ ਆਪਣੇ ਪ- ਬਾਬੂ ਜੀ ਦਾ ਨਾਮ ਦੱਸਿਆ, ਮੈਂ ਸੁਭਾਸ਼ ਬਾਬੂ ਜੀ ਕੋਲ ਕੰਮ ਕਰਦਾ। ਇਹਨਾਂ ਨੇ ਉਹਨਾਂ ਦਾ ਨੰਬਰ ਦੱਸਿਆ, ਫਿਰ ਅਸੀਂ ਉਹਨਾਂ ਨਾਲ ਗੱਲਬਾਤ ਕਰੀ, ਹਰਿਆਣੇ ਦੀ ਪੁਲਿਸ ਨੇ ਵੀ ਸਾਡਾ ਸਾਥ ਦਿੱਤਾ। ਸੋ ਅਸੀਂ ਮੈਂ ਤਾਂ ਇਹੀ ਨੌਜਵਾਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਇਹੋ ਜਿਹੇ ਬੰਦੇ ਤੋਂ ਡਰੋ ਨਾ, ਇਹਨਾਂ ਨੂੰ ਸਾਂਭੋ, ਗਲ ਲਾਓ, ਕੁਛ ਨਹੀਂ ਹੁੰਦਾ। ਕੋਈ ਬੰਦਾ ਜੇ ਆਪਣੇ ਪਰਿਵਾਰ 'ਚ ਦੁਬਾਰਾ ਚਲੇ ਜਾਊ, ਬਹੁਤ ਵੱਡੀ ਗੱਲ ਹੁੰਦੀ ਆ। ਕਿਸੇ ਨੂੰ ਆਪਾਂ ਉਹਦੇ ਪਰਿਵਾਰ ਨਾਲ ਮਿਲਾ ਦਈਏ ਤਾਂ ਬਹੁਤ ਆਪਾਂ ਵਧੀਆ ਕੰਮ ਕਰ ਸਕਦੇ ਹਾਂ। ਸੋ ਇਹੀ ਆਪਣਾ ਤਾਂ ਕਹਿਣਾ ਵੀ ਮੈਨੂੰ ਤਾਂ ਬਹੁਤ ਖੁਸ਼ੀ ਆ ਵੀ ਆਪਣੇ ਪਰਿਵਾਰ 'ਚ ਜਾ ਰਹੇ ਨੇ। ਪਰਿਵਾਰ ਦਾ ਧੰਨਵਾਦ ਆ ਜਿਹੜੇ ਲੈਣ ਆਏ ਨੇ। ਨਹੀਂ ਬਹੁਤ ਲੋਕ ਲੈਣ ਹੀ ਨਹੀਂ ਆਉਂਦੇ, ਅਗਲਾ ਕਹਿੰਦਾ ਠੀਕ ਆ ਬਸ ਜੋ ਆ ਜਿਵੇਂ ਆ ਠੀਕ ਆ। ਤੇ
ਪਰਿਵਾਰ ਵੱਲੋਂ ਵੀ ਕੋਈ ਭਾਲ ਜਾਰੀ ਤੁਹਾਨੂੰ ਸਾਹਮਣੇ ਆਈ?
ਹਾਂਜੀ, ਪਰਿਵਾਰ ਨੇ ਮੈਨੂੰ ਦੱਸਿਆ, ਮੈਂ ਇਹਨਾਂ ਦੇ ਭਾਣਜੇ ਨਾਲ ਗੱਲ ਕਰੀ, ਉਹ ਕਹਿੰਦੇ ਵੀ ਅਸੀਂ ਬਹੁਤ ਦਿਨਾਂ ਤੋਂ ਲੱਭ ਰਹੇ ਹਾਂ, ਵੀ ਤੁਹਾਡਾ ਧੰਨਵਾਦ, ਤੁਸੀਂ ਇਹਨਾਂ ਨੂੰ ਰੱਖੋ ਆਪਣੇ ਕੋਲ, ਅਸੀਂ ਆਵਾਂਗੇ ਲੈ ਕੇ ਜਾਵਾਂਗੇ। ਉਹ ਅੱਜ ਲੈਣ ਆ ਗਏ, ਇਹ ਆਪਣੇ ਪਰਿਵਾਰ 'ਚ ਚੱਲੇ ਆ।
ਧੰਨਵਾਦ।